ਰੋਜ਼ 1 ਸਾਲ ਹੋ ਗਿਆ, ਰੋਜ਼ ਜੀ ਅਸੀਂ ਫਲਾਨੇ ਤੋਂ ਰਿਕਵਰੀ ਕਰਨ ਚੱਲੇ ਸੀ ਜੀ, ਰਿਕਵਰੀ ਕਰਨ ਚੱਲੇ ਸੀ, ਸਾਡੇ ਤੇ ਫਾਇਰ ਹੋ ਗਿਆ, ਅਸੀਂ ਉਹਦੇ ਫਾਇਰ ਕਰ ਦਿੱਤੇ। ਇੰਨੇ ਤੁਸੀਂ ਮਰੇ ਹੋਏ ਹੋ। ਇਹ ਜਿੰਨੇ ਤੁਸੀਂ ਇਹ ਕਰ ਰਹੇ ਹੋ ਕੰਮ, ਸਾਰੇ ਝੂਠੇ ਕੰਮ ਕਰ ਰਹੇ ਹੋ। ਜਿੰਨੇ ਤੁਸੀਂ ਇਹ ਪੁਲਿਸ ਰੋਜ਼ ਐਨਕਾਊਂਟਰ ਬਣਾਉਂਦੇ ਹੋ, ਰੋਜ਼ ਬੱਚਿਆਂ ਦੇ ਗੋਲੀਆਂ ਮਾਰਦੇ ਹੋ, ਇਹ ਪੁਲਿਸ ਰਾਜ ਆ, ਇਹ ਪੁਲਿਸ ਰਾਜ ਚੱਲ ਰਿਹਾ। ਜਿਹਨੂੰ ਮਰਜ਼ੀ ਰੋਜ਼ ਇੱਕ ਐਸਐਸਪੀ ਲੱਗਣ ਨੂੰ, ਦੂਜਾ ਕੋਈ ਕਮਿਸ਼ਨਰ ਲੱਗਣ ਨੂੰ, ਰੋਜ਼ ਦਾ ਕੰਮ ਆ। ਸਵੇਰੇ ਸਾਝਰੇ ਕਦੇ ਕਿਤੇ ਨੇਰੇ ਹੋਏ, ਕਹਿੰਦੇ ਜੀ ਅਸੀਂ ਰਿਕਵਰੀ ਕਰਨ ਚੱਲੇ ਸੀ। ਉਹ ਰਿਕਵਰੀ ਕਰਨ ਚੱਲੇ, ਉਹਦੇ ਹੱਥਕੜੀਆਂ ਲੱਗੀਆਂ ਨੇ, ਉਹਦੇ ਬੇੜੀਆਂ ਲੱਗੀਆਂ ਏ, ਉਹਦੇ ਤੁਸੀਂ ਚੇਨਾਂ ਲਾਈਆਂ ਏ, ਉਹਨੂੰ ਬੰਦਿਆਂ ਨੇ ਫੜਿਆ। ਉਹ ਕਿਹੜਾ ਇਹੋ ਜਿਹਾ ਹੀ ਮੈਨ ਆ, ਕਿਹੜੇ ਇਹੋ ਜਿਹੇ ਜਾਦੂਗਰ ਨੇ ਵੀ ਉਹ ਰਿਕਵਰੀ ਕਰਨ ਤੁਸੀਂ ਲੈਂਦੇ ਹੋ ਤੇ ਉਹ ਜਦੀ ਤੁਹਾਡੇ ਪਿਸਤੌਲ ਕੱਢਦਾ ਤੇ ਉਹ ਤੁਹਾਡੇ ਗੋਲੀ ਚਲਾਉਣ ਲੱਗ ਜਾਂਦਾ। ਹਰੇਕ ਰੋਜ਼ ਦੀ ਕੇਸ ਆ, ਰਿਕਵਰੀ ਕਰਨ ਗਏ, ਖਾਲੀ ਖੇਤਾਂ 'ਚ ਕਿਤੇ ਗਏ, ਉਹਨੇ ਪਿਸਤੌਲ ਕੱਢ ਲਿਆ ਜੀ, ਸਾਡੇ ਗੋਲੀ ਚਲਾਤੀ ਤੇ ਅਸੀਂ ਉਹਦੇ ਫੈਰ ਮਾਰ ਕੇ ਉਹਦੀ ਲੱਤ ਤੇ ਕੱਲ੍ਹ ਤੁਸੀਂ ਐਨਕਾਊਂਟਰ ਕੀਤਾ। ਇਹ ਸਾਰੇ ਝੂਠੇ ਭਗਵੰਤ ਮਾਨ, ਜਿਹਦੇ ਕੋਲ ਹੋਮ ਮਹਿਕਮਾ, ਇਹ ਭਗਵੰਤ ਮਾਨ ਕਰਾ ਰਿਹਾ ਕਿ ਜਿੰਨੇ ਇਹਦੇ ਅਫਸਰ ਨੇ ਆਹ, ਜਿੰਨਿਆਂ ਨੇ ਇਹ ਕੰਮ ਕੀਤਾ, ਜਿੰਨੇ ਇਹ ਨਾਂ ਦਰਜ ਕਰ ਲਓ, ਜਿੰਨੇ ਜਿੰਨੇ ਝੂਠੇ ਤੁਸੀਂ ਰੋਜ਼ ਫੈਰ ਮਾਰ ਕੇ ਕਿਸੇ ਦੇ ਗਿੱਟੇ 'ਚ ਮਾਰਦੇ ਹੋ, ਕਿਸੇ ਦੀ ਜ਼ਿੰਦਗੀ ਖਰਾਬ ਕਰਦੇ ਹੋ, ਕਿਸੇ ਦੇ ਕੁਛ ਕਰਦੇ ਹੋ, ਸੁਧਾਰਨ ਦੀ ਬਜਾਏ ਤੁਸੀਂ ਤਾਂ ਹੋਰ ਗਾਲ ਰਹੇ ਹੋ ਬੱਚਿਆਂ ਨੂੰ, ਤੁਸੀਂ ਉਹਨਾਂ ਨੂੰ ਖਰਾਬ ਕਰ ਰਹੇ ਹੋ। ਇਸ ਕਰਕੇ ਇਹ ਜਿਹੜਾ ਕੰਮ ਫੜਿਆ ਨਾ ਰੋਜ਼ ਸਵੇਰੇ ਹੀ ਤੇ ਪਿਸਤੌਲ ਲੈਣ ਚੱਲੇ ਸੀ ਜੀ, ਪਿਸਤੌਲ ਲੱਭਣ ਚੱਲੇ ਸੀ, ਉਹਨੇ ਗੋਲੀ ਚਲਾਤੀ ਤੇ ਅਸੀਂ ਉਹਦੇ ਪੈਰ ਤੇ ਮਾਰੀ, ਇਹ ਹਟ ਜੋ। ਇਹ ਪੰਜਾਬ ਪੁਲਿਸ ਵਾਲੇ ਕੰਮ ਨਹੀਂ, ਇਹ ਤਾਂ ਇਹੋ ਜਿਹੇ ਕੰਮ ਤਾਂ ਬਿਹਾਰ ਪੁਲਿਸ ਨਹੀਂ ਕਰਦੀ ਜਿਹੋ ਜਿਹੇ ਤੁਸੀਂ ਕੰਮਾਂ ਤੇ ਆ ਗਏ ਹੋ। ਇਸ ਕੰਮ ਲਈ ਤੁਸੀਂ ਵਰਦੀਆਂ ਪਾਈਆਂ ਏ। ਇਹ ਜਿੰਨੇ ਨਾਂ ਨੇ, ਮੇਰੀ ਗੱਲ ਸੁਣ ਲਓ, ਅੱਜ ਵੀ ਪੁਲਿਸ ਵਾਲੇ ਭੁਗਤ ਰਹੇ ਆ, ਉਹ ਤਾਂ ਅਸਲੀ ਵੀ ਕਈ ਭੁਗਤ ਰਹੇ ਆ, ਤੇ ਤੁਹਾਡੀਆਂ ਵਰਦੀਆਂ ਲਹਿਣੀਆਂ ਏ। ਕੱਲ੍ਹ ਨੂੰ ਜਦੋਂ ਤੁਸੀਂ ਕੋਰਟਾਂ 'ਚ ਜਾਣਾ ਨਾ, ਆਹ ਜਿਹੜੀਆਂ ਪਿਸਤੌਲੀਆਂ ਜਿਹੀਆਂ ਚਲਾਈ ਜਾਂਦੇ ਹੋ ਰੋਜ਼ ਗਿੱਟਿਆਂ ਤੇ, ਇਹ ਕਿਉਂ ਨਹੀਂ, ਜੇ ਉਧਰੋਂ ਕੋਈ ਗੋਲੀ ਚਲਾਉਂਦਾ, ਤੁਹਾਡੇ ਗੋਲੀ ਕਿਉਂ ਨਹੀਂ ਕਿਸੇ ਦੇ ਸਿਰ 'ਚ ਵੱਜਦੀ? ਤੁਹਾਡੇ ਕਿਉਂ ਨਹੀਂ ਕਿਸੇ ਦੇ ਛਾਤੀ 'ਚ ਵੱਜਦੀ ਜੀ? ਤੁਹਾਡੇ ਕਿੱਥੇ ਗੋਲੀ ਵੱਜਦੀ ਹੈ? ਜਿਹੜੀ ਉਹ ਗੋਲੀ ਚਲਾਉਂਦਾ, ਉਹ ਕਿੱਥੇ ਚਲੀ ਜਾਂਦੀ ਹੈ? ਇਸ ਕਰਕੇ ਗੋਲੀ ਚਲਾਤੀ ਜੀ, ਅਸੀਂ ਗੋਲੀ ਮਾਰੀ। ਸਭ ਤੁਸੀਂ ਰਲੇ ਹੋ, ਜਿੰਨੇ ਆ ਨਸ਼ੇ ਦਾ ਡਰਾਮਾ ਤੁਸੀਂ ਕੀਤਾ, ਤੁਸੀਂ 3 ਸਾਲ ਪਹਿਲਾਂ ਤੁਹਾਡੀ ਸਰਕਾਰ ਆ ਗਈ ਆ, ਜਿਹੜੀਆਂ ਬੜ੍ਹਕਾਂ ਜਿਹੀਆਂ ਮਾਰਦੇ ਹੋ ਗਲੀਆਂ 'ਚ ਫਿਰ ਕੇ, ਹੁਣ ਤੁਸੀਂ ਪਹਿਲਾਂ ਸਾਰੇ ਵੱਡੇ, ਜਿੰਨੇ ਵੀ ਬੜੇ ਮਗਰਮੱਛ ਸੀ, ਇਹ ਸਾਰੇ ਹੀ ਪੁਲਿਸ ਵਾਲਿਆਂ ਨੇ ਭਜਾ ਦਿੱਤੇ। ਟੈਲੀਫੋਨ ਆਪ ਕਰਦੇ ਆ, ਆਹੀ ਐਸਐਚਓ ਵਰਗੇ ਨੇ ਸਾਡੇ ਥੱਲੇ ਲਾਏ ਹੋਏ ਆ ਹਰ ਜ਼ਿਲ੍ਹਿਆਂ 'ਚ, ਜਿੱਡੇ ਬੜੇ ਮਗਰਮੱਛ ਸੀ ਸਭ ਭਜਾ ਤੇ। ਜਿਹੜੀਆਂ ਵਿਚਾਰੀਆਂ, ਮੈਂ ਕਹਿਣਾ ਨਹੀਂ ਚਾਹੁੰਦਾ ਨਾਂ ਲੈ ਕੇ, ਉਹ ਜਿਹੜੀਆਂ ਗਰੀਬ ਗੁਰਬਾ ਔਰਤਾਂ ਨੇ, ਮੈਂ ਨਹੀਂ ਕਹਿੰਦਾ ਵੀ ਉਹ ਮਾੜੀਆਂ ਨਹੀਂ ਹੁੰਦੀਆਂ, ਉਹ ਕਿਉਂ ਨਹੀਂ, ਪਰ ਉਹ ਅੱਗੇ ਕੋਈ ਜਿਹੜੀ ਪੁੜੀ ਅੱਗੇ ਫੜਾਤੀ, ਕਿਸੇ ਨੂੰ ਅੱਗੇ ਦੇਤੀ, ਉਹਨਾਂ ਦੇ ਉੱਤੇ ਰੋਹਬ ਮਾਰੀ ਜਾਂਦੇ। ਉਹਨਾਂ ਤੇ ਆ ਵੀਡੀਓ ਆਪ ਹੀ ਬਣਾ ਕੇ ਅਸੀਂ ਰੋਹਬ ਮਾਰ ਰਹੇ ਹਾਂ। ਉਹ ਬੜੇ ਬੜੇ ਜਿਹੜੇ ਸਮਗਲਰ ਨੇ, ਮਗਰਮੱਛ ਨੇ, ਜਿਹੜੇ ਹਜ਼ਾਰਾਂ ਕਰੋੜ ਰੁਪਏ ਬਣਾ ਗਏ, ਉਹਨਾਂ ਤੇ ਤਾਂ ਹੱਥ ਪਾਓ ਕਿਸੇ ਦੇ, ਤੁਹਾਡੇ 'ਚ ਜਾਨ ਆ। ਕਿਸੇ ਪੁਲਿਸ ਅਫਸਰ ਦੇ ਹੱਥ ਪਾਓ, ਜਿਹੜੇ ਤੁਸੀਂ ਸਭ ਤੋਂ ਭਗਵੰਤ ਮਾਨ ਸਿੰਘ, ਜਿਹੜੇ ਤੂੰ ਸਿਪਾਹੀਆਂ ਨੂੰ ਵਿਚਾਰਿਆਂ ਨੂੰ ਕੱਢੀ ਜਾਂਦਾ, ਹੌਲਦਾਰਾਂ ਨੂੰ, ਇਹ ਨੇ ਜਿਹੜੇ ਵੱਡੇ ਅਫਸਰ ਨੇ, ਇਹਨਾਂ ਤੇ ਹੱਥ ਕੌਣ ਪਾਊ ਜਿਨ੍ਹਾਂ ਨੇ ਧੰਦੇ ਚਲਾਏ ਹੋਏ ਨੇ?
ਇਸ ਕਰਕੇ ਇਹ ਪੁਲਿਸ, ਇੰਨੀ ਪੁਲਿਸ ਜਿਹੜੀ ਉਹ ਆਪਣੇ ਆਪ ਨੂੰ ਕਾਬੂ 'ਚ ਰੱਖੇ। ਇੱਕ ਇਸ ਤਰੀਕੇ ਨਾਲ ਹੱਥ ਠੋਕਾ ਵੀ ਜਦ ਵੀ ਦੇਖਿਆ ਕਾਨੂੰਨ ਦੇ ਹਾਲਾਤ ਖਰਾਬ ਨੇ, ਸੀਐਮ ਖੁਸ਼ ਕਰਨ ਨੂੰ ਜਾਂ ਖਬਰਾਂ ਲਵਾਉਣ ਨੂੰ ਕਿਸੇ ਦੀ ਲੱਤ 'ਚ ਪੱਟ 'ਚ ਗੋਲੀ ਮਾਰ ਦਿੰਦੇ ਹੋ। ਜਦੋਂ ਕਿਤੇ ਬੰਬ ਚੱਲਦਾ, ਦੋ ਨੌਜਵਾਨ ਫੜ ਕੇ ਤੁਸੀਂ ਉਹਨਾਂ ਦੇ ਗੋਲੀਆਂ, ਪਿਸਤੌਲ ਰਿਕਵਰੀ ਕਰਨ ਲੱਗੇ ਗੋਲੀਆਂ ਮਾਰ ਦਿੰਦੇ ਹੋ। ਇਹ ਚੱਲਣਾ ਨਹੀਂ। ਇਹ ਕਿਸ ਦਿਨ ਹਾਈ ਕੋਰਟ, ਸੁਪਰੀਮ ਕੋਰਟ ਨੇ ਤੁਹਾਨੂੰ ਟੰਗਣਾ ਏ ਵੀ ਕਿੰਨਿਆਂ ਕੁ ਦੇ ਰੋਜ਼ ਤੁਸੀਂ ਜਾਂਦੇ ਹੋ, ਉਹੀ ਉਹੀ ਤਰੀਕਾ ਲੱਭਦੇ, ਇੱਕ ਸੌਖਾ ਲੱਭ ਗਿਆ। ਇਸ ਕਰਕੇ ਪੋਲੀਟੀਕਲ ਧੱਕਾ ਜਿਹੜਾ ਏ, ਉਹ ਤੁਸੀਂ ਬਿਲਕੁਲ ਵੈਂਡੇਟਾ ਕੀਤਾ। ਇਹਦੇ ਵਿੱਚ ਮੈਂ ਨਿੱਜੀ ਤੌਰ ਤੇ ਆਪ ਇਹਨਾਂ ਨੂੰ ਤਾਂ ਤੁਸੀਂ ਫੇਰ ਡਰਾਉਂਗੇ, ਰਾਜੀਵ ਰਾਜੇ ਹੁਣਾਂ ਵਰਗਿਆਂ ਨੂੰ ਤਾਂ ਫੇਰ ਡਰਾਉਂਗੇ ਤੁਸੀਂ, ਫੇਰ ਇਹਨਾਂ ਨੂੰ ਧਮਕਾਉਂਗੇ, ਅਫਸਰ ਹੋ ਤੁਸੀਂ। ਪਰ ਮੈਂ ਆਪ ਬਾਈ ਨੇਮ ਇਹ ਚੀਜ਼ਾਂ ਜਾ ਕੇ ਮੈਂ ਹਾਈ ਕੋਰਟ ਜਾਊਂਗਾ ਕਿ ਤੁਸੀਂ ਦੱਸੋ ਕਿਹੜੇ ਗੁਨਾਹ ਕੀਤੇ, ਕਿਹੜੀ ਐਕਸਟੋਰਸ਼ਨ ਲਈ ਹੈ, ਕਿਹੜੀ ਮਤਲਬ ਕਹਿਣ ਦਾ ਜਿਹੜਾ ਵੀ ਕੇਸ ਤੁਹਾਡੇ ਕੋਲ ਤਰੋ ਤਾਜ਼ਾ ਕੇਸ ਸੀ, ਉਹ ਤੁਸੀਂ ਫਿੱਟ ਕਰ ਦੋਗੇ? ਕਿੱਥੇ ਤੁਸੀਂ ਭਰੋਗੇ ਜਾ ਕੇ ਇਹ ਗੱਲ? ਤੇ ਨਾਲੇ ਸਰਕਾਰ ਤਾਂ ਆਉਂਦੀ ਜਾਂਦੀ ਰਹਿਣੀ ਹੈ, ਸਰਕਾਰ ਕਿਹੜਾ ਬਦਲਣੀ ਨਹੀਂ। ਤੁਸੀਂ ਜਿਵੇਂ ਗਿੱਝੇ ਹੋ ਵੀ ਅਸੀਂ ਹਰੇਕ ਨੂੰ ਜਾ ਕੇ ਪੈਰ ਫੜ ਕੇ ਦੇਣ ਲੱਗ ਜਾਂਗੇ ਜਾਂ ਪੈਸੇ ਦੇ ਕੇ ਲੱਗ ਜਾਂਗੇ, ਇਹ ਕੰਮ ਨਹੀਂ ਚੱਲਣਾ। ਤੁਹਾਡੀਆਂ ਪਹਿਲਾਂ ਇਨਕੁਆਰੀਆਂ ਤੁਹਾਡੀਆਂ ਬੜੀਆਂ ਚੱਲ ਰਹੀਆਂ ਏ, ਜਿੰਨੇ ਵੀ ਤੁਸੀਂ ਚਾਹਲੇ ਹੋ ਨਾ, ਤੁਹਾਡੀਆਂ ਬੜੀਆਂ ਬੜੀਆਂ ਇਨਕੁਆਰੀਆਂ ਪਹਿਲਾਂ ਚੱਲ ਰਹੀਆਂ ਏ ਹੋਮ ਮਹਿਕਮੇ 'ਚ। ਇਸ ਕਰਕੇ ਤੁਸੀਂ ਸੁਧਰ ਜਾਓ, ਸੁਧਰ ਜਾਓ। ਸਾਲ 6 ਮਹੀਨੇ ਹੋਰ ਨੇ, ਫਿਰ ਕੀ ਕਰੋਗੇ? ਫਿਰ ਕਿੱਥੇ ਜਾਓਗੇ? ਕਿਉਂਕਿ ਤੁਹਾਡੀਆਂ ਇੱਕ ਨਹੀਂ 100 ਸ਼ਿਕਾਇਤਾਂ ਹੈ ਸਾਡੇ ਕੋਲ। ਇਸ ਕਰਕੇ ਇਹ ਅਫਸਰਾਂ ਨੂੰ ਮਾੜਾ ਮੋਟਾ ਇਹ ਕਠਪੁਤਲੀ ਭਗਵੰਤ ਮਾਨ ਦੀ, ਨਾਲੇ ਭਗਵੰਤ ਮਾਨ ਹੀ ਕੀ ਚੀਜ਼ ਆ? ਇਸ ਭੰਡ ਦੇ ਮਗਰ ਲੱਗ ਕੇ ਤੁਸੀਂ ਇਹ ਕੁਝ ਕਰਨ ਲੱਗੇ ਹੋਏ ਹੋ। ਨਸ਼ੇ ਦੀ ਗੱਲ ਕਰਦੇ ਆ, ਨਸ਼ਾ ਸਾਫ਼ ਕਰਨ ਲੱਗਿਆ ਸੀ। ਜਿਹਦਾ ਮੁੱਖ ਮੰਤਰੀ ਨਸ਼ੇੜੀ ਆ, ਜਿਹਦਾ ਮੁੱਖ ਮੰਤਰੀ ਨਸ਼ੇ 'ਚ ਰਹਿੰਦਾ ਏ, ਉਹ ਕੀ ਨਸ਼ਾ ਖਤਮ ਕਰਾਊਗਾ? ਇਸ ਕਰਕੇ ਬੰਦੇ ਦੇ ਪੁੱਤ ਬਣ ਜਾਓ। ਗਰੀਬ ਨਾਲ ਧੱਕਾ ਕਰਨਾ, ਤੁਸੀਂ ਕੀ ਸੋਚਦੇ ਹੋ ਵੀ ਇਹਦੇ ਨਾਲ ਕੀ ਹੋ ਜਾਊਗਾ? ਕੀ ਹੋ ਜਾਊਗਾ, ਮੈਨੂੰ ਦੱਸੋ ਇਹਦੇ ਨਾਲ। ਤੁਹਾਨੂੰ ਹਾਅ ਲੱਗੂਗੀ, ਉਹਨਾਂ ਦੇ ਪਰਿਵਾਰ ਦੇ ਬੱਚਿਆਂ ਦੀ ਹਾਅ ਲੱਗੂਗੀ ਤੁਹਾਨੂੰ, ਤੇ ਉਹ ਹਾਅ ਐਸੀ ਤੁਹਾਨੂੰ ਲੱਗੂਗੀ, ਫਿਰ ਤੁਸੀਂ ਬਾਅਦ ਚ ਪਛਤਾਓਗੇ, ਰੋਵੋਗੇ।
ਤੁਹਾਡੇ ਬੰਦੇ ਨੂੰ ਟਾਰਗੇਟ
ਧੱਕੇ ਦੀ ਗੱਲ ਕੀਤੀ ਆ, ਟਿਕਟ ਮਿਲੀ ਆ, ਰਾਜ ਸਭਾ ਦੇ ਮੈਂਬਰ ਹੈਗੇ ਨੇ ਤੁਹਾਨੂੰ।
ਹਾਂਜੀ, ਮੈਂ ਤਾਂ ਜੀ ਆਇਆਂ ਕਰਦਾ, ਉਹਨਾਂ ਦੀ ਪਾਰਟੀ ਦਾ ਕੰਮ ਆ, ਚੰਗੀ ਗੱਲ ਆ।
ਬਿੱਟੂ, ਤੁਹਾਡੇ ਬੰਦਿਆਂ ਨੂੰ ਟਾਰਗੇਟ ਕਿਉਂ ਕੀਤਾ ਜਾ ਰਿਹਾ? ਦਿੱਲੀ ਇਲੈਕਸ਼ਨ ਦਾ ਕਨੈਕਸ਼ਨ ਪੰਜਾਬ ਨਾਲ ਕਿਉਂ ਜੋੜਿਆ ਜਾ ਰਿਹਾ?
ਦੇਖੋ, ਭਗਵੰਤ ਮਾਨ ਦੇ ਉਲਟ ਬੋਲਦਾ ਹੀ ਕੌਣ ਆ? ਇਹ ਆਮ ਆਦਮੀ ਸਰਕਾਰ ਦੇ ਇਹਨਾਂ ਦੀ ਐਸੀ ਤੈਸੀ ਬੰਦਾ ਹੀ ਕੌਣ ਆ ਉਹ? ਤੇ ਮੇਰੇ ਤੋਂ ਕੁਦਰਤੀ ਗੱਲ ਆ, ਤਕਲੀਫ ਹੋਣੀ ਹੈ। ਜਿਹੜਾ ਬੰਦਾ ਸਿੱਧੀ ਠੋਕ ਵਜਾ ਕੇ ਗੱਲ ਕਰੂਗੀ ਤੇ ਦਿੱਲੀ ਵੀ ਇਹਦਾ ਨੰਗੇ ਕੀਤੇ ਆ, ਤੇ ਉਰੇ ਵੀ ਰੋਜ਼ ਕਰੀਦੇ ਆ ਕੇ ਸਕੂਲ ਦਿਖਾਈ ਦੇ ਆ, ਮੁਹੱਲਾ ਕਲੀਨਿਕ ਦਿਖਾਈ ਦੇ ਆ, ਪੁਲ ਦਿਖਾਈ ਦੇ ਆ ਵੀ ਇਹ ਕਰਨ ਕੀ ਲੱਗੇ ਹੋਏ ਆ। ਤੇ ਰੋਜ਼ ਹਰ ਗੱਲ ਤੇ ਇਸ਼ੂ ਤੇ ਰੇਜ਼ ਕਰੀਦੀ ਆ ਤੇ ਉਹ ਚੁੱਭਦੀ ਆ।
ਇਹ ਗੱਲ ਕਿਉਂਕਿ ਆਦਤ ਪੈ ਜਾਂਦੀ ਆ ਵੀ ਮੈਂ ਤਾਂ ਰਾਜਾ ਹਾਂ, ਮੇਰੇ ਮੂਹਰੇ ਕੌਣ ਬੋਲ ਜੂ। ਇਹਨੂੰ ਇਹ ਨਹੀਂ ਪਤਾ ਵੀ ਇਹ ਲੋਕਤੰਤਰ ਆ, ਲੋਕਾਂ ਦੀ ਦਿੱਤੀ ਹੋਈ ਚੀਜ਼ ਆ। ਜਦੋਂ ਤੁਸੀਂ ਇਹ ਗੱਲ ਭੁੱਲੋਗੇ, ਲੋਕ ਤੁਹਾਨੂੰ ਇਹ ਗੱਲ ਯਾਦ ਕਰਾਉਣਗੇ।
ਬਿੱਟੂ ਜੀ, ਨਸ਼ੇ ਨੂੰ ਲੈ ਕੇ ਮੁਹਿੰਮ ਜਿਹੜੀ ਛੇੜੀ ਗਈ ਹੈ, ਪੰਜਾਬ ਪੁਲਿਸ ਵੀ ਲਗਾਤਾਰ ਐਕਸ਼ਨ ਮੋਡ 'ਚ ਨਜ਼ਰ ਆ ਰਹੀ ਹੈ।
ਤੁਸੀਂ ਦੇਖੋ, ਇੱਕ ਤਾਂ ਮੈਂ ਪਹਿਲੀ ਗੱਲ ਤਾਂ ਵੀ ਨਸ਼ੇ ਦੇ ਖਿਲਾਫ ਜਦੋਂ ਵੀ ਕੰਮ ਚੱਲਦਾ, ਜਦੋਂ ਵੀ ਉਹਨੂੰ ਮੈਂ welcome ਕਰਦਾ, ਜੀ ਆਇਆਂ ਕਰਦਾ, ਬਹੁਤ ਚੰਗੀ ਗੱਲ ਆ ਬਈ ਇਹਨੂੰ ਸਪੋਰਟ ਨਾ ਸਪੋਰਟ ਦੀ ਤਾਂ ਗੱਲ ਹੀ ਹੈ ਨਹੀਂ। ਪਰ ਅੱਜ 3 ਸਾਲ ਬਾਅਦ ਇਹ ਜਾ ਕਿੱਥੋਂ ਆ ਗਈ? ਇਹਦਾ ਮਤਲਬ 3 ਸਾਲ ਪਹਿਲਾਂ ਇਹ ਸਾਰੇ ਅਫਸਰ ਜਿਹੜੇ ਅੱਜ ਇਹ ਚਲਾ ਰਹੇ ਨੇ, ਗਲੀਆਂ 'ਚ ਫਿਰ ਰਹੇ ਆ, ਇਹਦਾ ਮਤਲਬ 3 ਸਾਲ ਪਹਿਲਾਂ ਇਹ ਸਾਰਿਆਂ ਨੂੰ ਨਸ਼ਾ ਵਿਕਣ ਦਿੱਤਾ ਨਾ। 3 ਸਾਲ ਪਹਿਲਾਂ ਇਹ ਰੇਡਾਂ ਜਿਹੜੀਆਂ ਅੱਜ ਗਲੀ ਗਲੀ ਫਿਰਦੀ ਆ, 3 ਸਾਲ ਪਹਿਲਾਂ ਕਿਉਂ ਨਹੀਂ ਸੀ? It means ਇਹਨਾਂ ਨੂੰ ਸਾਰੇ ਅੱਡੇ ਪਤਾ ਸੀ, ਸਾਰੇ ਕੰਮ ਚਲਾ ਰਹੇ ਸੀ। ਹੁਣ ਵੀ ਅੱਗੇ ਕਰਿੰਦਿਆਂ ਨੂੰ ਫੜ ਰਹੇ ਆ, ਵੱਡਿਆਂ ਨੂੰ ਤਾਂ ਇਹਨਾਂ ਦੇ ਸਾਰਿਆਂ ਦੇ ਟੈਲੀਫੋਨ ਜਿਹੜੇ ਇਹਨਾਂ ਦੇ CIA staff ਨੇ, ਦੂਜੇ ਸਟਾਫ ਨੇ, ਦੂਜੇ ਤੀਜੇ ਜਿਹੜੇ ਚਹੇਤੇ ਨੇ, ਉਹਨਾਂ ਨੇ ਟੈਲੀਫੋਨ ਕਰਕੇ ਆਊਟ ਆਫ ਸਟੇਟ ਪਹਿਲਾਂ ਹੀ ਕਰਤੇ ਨੇ।
ਖਾਨਾ ਪੂਰਤੀ ਹੋ ਰਹੀ ਹੈ ਜੀ ਇਹ?
ਬਿਲਕੁਲ ਖਾਨਾਪੁਰ, ਜਿਵੇਂ ਟਰੰਪ ਨਹੀਂ ਲੱਗੇ ਹੁਣ ਜਹਾਜ਼ ਭੇਜਣ, 4 ਦਿਨ ਵੀ ਇਹ ਹੁਣ ਜਹਾਜ਼ ਬੰਦ ਹੋ ਗਏ, ਇਹਨਾਂ ਦੇ ਵੀ ਉਹੀ ਹਾਲ ਆ।
ਹੂੰ ਜੀ ਹੂੰ
ਇਹ 4 ਦਿਨ ਆ ਤਮਾਸ਼ਾ ਕਰਨਗੇ, ਚੌਥੇ ਦਿਨ ਮੈਂ ਕੌਣ ਤੇ ਤੁਸੀਂ ਕੌਣ, ਕਿਉਂਕਿ ਹੁਣ ਇਲੈਕਸ਼ਨ ਹਾਰੇ ਨੇ ਨਵੀਂ ਨਵੀਂ ਦਿੱਲੀ ਦੀ, ਉਹ ਸੱਟ ਲੱਗੀ ਹੋਈ ਆ, ਜ਼ਖਮ ਤੇ ਜ਼ਖਮ ਹੋ ਰਿਹਾ, ਤੇ ਇਸ ਕਰਕੇ ਇਹਨਾਂ ਨੂੰ ਨਹੀਂ ਪਈ ਇਹ ਨਸ਼ੇ ਵਾਲੇ ਦਾ ਭਜਾ ਤੇ। ਇਹ ਤਾਂ ਅੱਗੇ ਐਵੇਂ ਜਨਾਨੀਆਂ ਦੇ ਕਿਤੇ ਦੋ ਦੋ ਚਾਰਾਂ ਦੇ ਰੇਡ ਮਾਰੀ ਜਾਂਦੇ, ਉਹਨਾਂ ਦਾ ਘਰ ਢਾਹ ਲਿਆ ਗਰੀਬ ਦਾ ਕਿਸੇ ਦਾ।
ਜੀ।
ਤੁਸੀਂ ਧੱਕੇ ਦੀ ਗੱਲ ਕੀਤੀ ਹੈ ਤਾਂ ਧੱਕੇ ਦੀ ਗੱਲ ਦੇ ਵਿੱਚ ਪੱਤਰਕਾਰਾਂ ਨਾਲ ਵੀ ਧੱਕੇ ਹੋ ਰਹੇ ਆ।
ਸਰ, ਤੁਹਾਡੇ ਕਹਿਣ ਦਾ ਮਤਲਬ ਜਿਹੜੇ ਘਰ, ਸਰ, ਤੁਹਾਡੇ ਕਹਿਣ ਦਾ ਮਤਲਬ ਜਿੱਦਾਂ
ਤੁਸੀਂ ਆਡੀਓ ਸੁਣੀ ਹੈ ਐਮਐਲਏ ਦੀ ਆਡੀਓ?
ਬਿਲਕੁਲ ਬਹੁਤ। ਮੈਂ ਕੱਲ ਬਿਲਕੁਲ ਤੁਸੀਂ ਆ ਵੱਡੀ ਗੱਲ ਕੀਤੀ, ਇਹ ਨਹੀਂ ਗੱਲ ਮੀਡੀਆ ਕਦੇ ਚੌਥਾ ਪਿੱਲਰ ਉਹਦਾ ਕੰਮ ਆ। ਤੁਸੀਂ ਕਿੰਨੇ ਪੱਤਰਕਾਰ ਉਰੇ ਖੜੇ ਹੋ ਮੇਰੇ, ਜਿਹੜੇ ਹਮੇਸ਼ਾ ਮੇਰੇ ਉਲਟ ਵੀ, ਕਿਉਂਕਿ ਮੈਂ ਉਰੇ 12 ਸਾਲ ਤੋਂ ਮੇਰੇ ਉਲਟ ਕਦੇ ਇਹ ਹੋਇਆ ਵੀ ਖਬਰ ਨਾ ਚੱਲੀ ਹੋਵੇ, ਸਾਰੇ ਚਲਾਉਂਦੇ ਆ।
ਸਾਰਿਆਂ ਨੇ ਚਲਾਈਆਂ ਹੋਣੀਆਂ ਜਿਹੜੀਆਂ।
ਤੇ ਇਹਦੇ ਲਈ ਤੁਹਾਡਾ ਫਰਜ਼ ਆ, ਤੁਹਾਡਾ ਹੱਕ ਆ, ਤੁਹਾਡਾ ਕੰਮ ਆ। ਤੁਸੀਂ ਮੇਰੇ ਲਈ ਕੰਮ ਥੋੜੀ ਕਰਦੇ ਹੋ, ਤੁਸੀਂ ਇਹ ਚੀਜ਼ ਕਰ ਰਹੇ ਹੋ ਲੋਕਾਂ ਦੇ ਲਈ। ਤੇ ਜਦੋਂ ਵੀ ਤੁਸੀਂ ਕੋਈ ਮੁੱਦਾ ਦੇਖੋਗੇ, ਤੁਹਾਡਾ ਹੱਕ ਖਬਰ ਚਲਾਉਣਾ ਕੰਮ ਆ। ਉਦੋਂ ਬਾਅਦ ਕੋਈ ਭਾਈ ਬੰਦੀ ਵਾਲੀ ਗੱਲ ਹੁੰਦੀ ਆ, ਜੇ ਪਿਆਰ ਨਾਲ ਕੋਈ ਵੀ ਭਾਈ ਮੇਰੇ ਤੋਂ ਗਲਤੀ ਹੋ ਗਈ, ਮੈਨੂੰ ਇੱਕ ਵਾਰ ਮਾਫ ਕਰੋ, ਮੈਂ ਅੱਗੇ ਤੋਂ ਇਹਨੂੰ ਸੁਧਾਰ ਕਰੂੰਗਾ, ਉਹ ਗੱਲ ਵੀ ਹੁੰਦੀ ਹੈ।
ANI ਦੇ ਉੱਤੇ ਨਾ ਰੱਖੂੰਗਾ।
ਇਹ ਤੁਸੀਂ ਇੱਕ ਮੇਰਾ ਭਰਾ ਨੂੰ, ਮੈਂ ਤਾਂ ਕੱਲ ਉਹਨਾਂ ਨੂੰ ਮਿਲਣ ਵੀ ਜਾਊਂਗਾ, ਸਿਰਫ ਅਜੇ ਤੱਕ ਇਸ ਕਰਕੇ ਇਸ ਲਈ ਇਹਨੂੰ ਕੋਈ ਪੋਲੀਟੀਕਲ ਐਂਗਲ ਨਾ ਸਮਝ ਲਓ ਵੀ ਫਿਰ ਇਹਨਾਂ ਨੂੰ ਮੌਕਾ ਮਿਲ ਜਾਂਦਾ ਹੈ ਇਹ ਭਗਵੰਤੇ ਵਰਗੇ ਨੂੰ ਵੀ ਇਹ ਤਾਂ ਪੋਲੀਟੀਕਲ ਚੀਜ਼ ਹੈ, ਪਰ ਉਹਨਾਂ ਨਾਲ ਸਾਰੀਆਂ ਸੰਸਥਾਵਾਂ ਖੜੀਆਂ। ਤੇ ਜਿਹੜਾ ਇਹ ਦੂਜਾ ਭਾਂਡਾ, ਕਿਉਂਕਿ ਭੰਡਾਂ ਦਾ ਕੰਮ ਆ, ਇਹ ਵੱਡਾ ਭਾਂਡਾ, ਬਲਕਾਰ ਜਿਹੜਾ ਛੋਟਾ ਭਾਂਡਾ, ਇਹ ਉਸੇ ਤਰੀਕੇ ਨਾਲ ਇਹਨਾਂ ਨੂੰ ਕੋਈ ਪਤਾ ਨਹੀਂ ਵੀ ਕੀ ਲੋਕਾਂ ਦੇ ਵਿੱਚ ਕੀ ਕਹਿ ਰਿਹਾ ਰਾਮਗੜ੍ਹੀ ਸਿੰਘਾਂ ਨੂੰ, ਇਹਦੀ ਐਸੀ ਤੈਸੀ, ਇਹ ਬੋਲ ਕਿਵੇਂ ਰਿਹਾ, ਇਹਨੂੰ ਮਾੜੀ ਮੋਟੀ ਸ਼ਰਮ ਹੈ ਕਿ ਇਹ ਬੋਲ ਕੀ ਰਿਹਾ? ਮੈਂ ਤਾਂ ਸੰਧਵਾਂ ਸਾਹਿਬ ਤੇ ਹੈਰਾਨ ਆ, ਜਿਹੜੇ ਰਾਮਗੜ੍ਹੀਏ ਸਿੰਘ ਹੋ ਕੇ ਜਾਂ ਸਾਰਾ ਕੁਝ ਹੋਰ ਹੋ ਕੇ ਚੁੱਪ ਕਰੇ ਬੈਠੇ ਆ। ਇਹੋ ਜਿਹੇ ਨੂੰ ਹੁਣ ਨੂੰ ਐਮਐਲਏ ਤੋਂ ਬਾਹਰ ਕੱਢਿਆ ਹੋਣਾ ਚਾਹੀਦਾ ਸੀ। ਤੇ ਪੱਤਰਕਾਰੀ ਭਾਈ ਐ ਦਬਣੀ ਨਹੀਂ, ਉਦੋਂ ਤਾਂ ਦੇਖਿਆ ਨਾ ਤੁਸੀਂ, ਇੱਕ ਦੇ ਖੇਤ 'ਚ ਤਾਂ 20 ਖੜੇ ਨੇ। ਤੇ ਜਿਹੜੀ ਚੀਜ਼ ਤੁਸੀਂ ਛੇੜ ਲਈ, ਇਹ ਤਾਂ ਤੁਸੀਂ, ਮੈਂ ਇਹ ਗੱਲ ਹੋਰ ਬਣ ਜੂ, ਇਹ ਤਾਂ ਤੁਸੀਂ ਖੱਖਰ ਨੂੰ ਹੱਥ ਲਾ ਲਿਆ। ਇਹ ਤਾਂ ਐਡਾ ਮੂੰਹ ਸੁੱਜੂ ਤੁਹਾਡਾ ਹੁਣ, ਐਡਾ ਸਰੀਰ ਸੁੱਜੂ। ਪੱਤਰਕਾਰਾਂ ਨੂੰ ਤੁਸੀਂ ਜਿਹੜਾ ਛੇੜ ਲਿਆ, ਇਹ ਰੋਜ਼ ਹਰ ਚੀਜ਼ ਇਹ ਤਾਂ ਦੱਬੀ ਬੈਠੇ ਸੀ ਹਜੇ। ਇਹ ਤਾਂ ਫਿਰ ਵੀ ਅੱਖ ਦੀ ਸ਼ਰਮ ਨੂੰ ਇਹ ਹਰ ਐਮਐਲਏ ਦੀ ਨਿਕਲਣੀ ਆ ਕਿ ਜਿਹੜਾ ਬਲਕਾਰ ਸਿੰਘ ਨਾਲ ਹੋਇਆ ਇਹਦੇ ਭੰਡ ਨਾਲ, ਛੋਟੇ ਭੰਡ ਨਾਲ, ਇਹ ਸਭ ਨਾਲ ਹੋਣਾ ਹੈ।